ਸ਼ਾਇਦ ਹਰ ਇੱਕ ਬੰਦਾ ਇਹ ਸੋਚਦਾ ਕਿ ਮੇਰੇ ਕੋਲ ਪੈਸਾ ਹੋਵੇ, ਰੁਤਬਾ ਹੋਵੇ, ਸ਼ੋਹਰਤ ਹੋਵੇ, ਦੌਲਤ ਹੋਵੇ ਤਾਂ ਮੈਂ ਸਕੂਨ ਨਾਲ ਜ਼ਿੰਦਗੀ ਕੱਟ ਸਕਦਾ, ਮੇਰਾ ਮੇਰੀ ਜ਼ਿੰਦਗੀ ਬੜੀ ਵਧੀਆ ਹੋਵੇਗੀ। ਪਰ ਸ਼ਾਇਦ ਇਹ ਉਸ ਬੰਦੇ ਦਾ ਭੁਲੇਖਾ ਹੁੰਦਾ ਹੈ, ਕਿਉਂਕਿ ਪੈਸੇ ਦੇ ਨਾਲ, ਰੁਤਬੇ ਦੇ ਨਾਲ ਤੁਸੀਂ ਦੁਨਿਆਵੀ ਚੀਜ਼ਾਂ ਤਾਂ ਖਰੀਦ ਸਕਦੇ ਹੋ, ਪਰ ਤੁਹਾਡੇ ਘਰ ਵਿੱਚ ਸ਼ਾਂਤੀ, ਤੁਹਾਡੇ ਮਨ ਨੂੰ ਸ਼ਾਂਤੀ ਇਹ ਚੀਜ਼ਾਂ ਨਹੀਂ ਦਿੰਦੀਆਂ, ਕਿਉਂਕਿ ਇਹ ਚੀਜ਼ਾਂ ਖਰੀਦੀਆਂ ਨਹੀਂ ਜਾ ਸਕਦੀਆਂ, ਸ਼ਾਂਤੀ ਖਰੀਦੀ ਨਹੀਂ ਜਾ ਸਕਦੀ। ਤੇ ਅੱਜ ਜੋ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੜਾ ਵੱਡਾ ਨਾਮ ਜੋ ਕਿ Punjab ਦਾ ਸਾਬਕਾ DGP ਹੁੰਦਾ ਹੈ, ਉਸ ਦੇ ਘਰ ਦੇ ਵਿੱਚ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ, ਪਰ ਜੋ ਉਸ ਦੇ ਘਰ ਵਿੱਚ ਚੱਲ ਰਿਹਾ ਹੁੰਦਾ ਹੈ ਉਸ ਦੀ ਤਾਂ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੋਣੀ, ਕਿਉਂਕਿ ਹਰ ਇੱਕ ਨੂੰ ਇਹ ਲੱਗਦਾ ਕਿ ਇਹਨਾਂ ਕੋਲ ਤਾਂ ਸਭ ਕੁਝ ਹੈ, ਇਹਨਾਂ ਕੋਲ ਤਾਂ ਕੋਈ ਕਮੀ ਨਹੀਂ, ਇਸ ਕਾਰਨ ਇਹਨਾਂ ਦੇ ਤਾਂ ਘਰ ਦੇ ਵਿੱਚ ਬੜੀ ਸ਼ਾਂਤੀ ਹੋਵੇਗੀ, ਇਹ ਤਾਂ ਬੜੀ ਚੰਗੀ ਜ਼ਿੰਦਗੀ ਬਤੀਤ ਕਰਦੇ ਹੋਣਗੇ। ਪਰ ਜੋ ਕੁਝ ਨਿਕਲ ਕੇ ਆਉਂਦਾ ਹੈ ਉਹ ਤਾਂ ਬੜਾ ਹੀ ਭਿਆਨਕ ਹੁੰਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਪੰਚਕੂਲਾ, ਗੱਲ ਹੈ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਤਕਰੀਬਨ ਰਾਤ ਦੇ ਨੌਂ ਵਜੇ ਦੀ। ਇੱਥੇ ਮਨਸਾ ਦੇਵੀ ਮੰਦਿਰ ਦੇ ਕੋਲ Punjab ਦੇ ਪੂਰਬ DGP ਮੁਹੰਮਦ ਮੁਸਤਫ਼ਾ ਦਾ ਘਰ ਹੁੰਦਾ ਹੈ ਤੇ ਇਸ ਦੇ ਘਰ ਵਿੱਚ ਨੌਕਰ, ਪਰਿਵਾਰਕ ਮੈਂਬਰ ਸਭ ਹੁੰਦੇ ਨੇ ਤੇ ਇਸ ਦਾ ਪੈਂਤੀ ਸਾਲਾਂ ਦਾ ਬੇਟਾ ਅਕੀਲ ਅਖਤਰ ਵੀ ਹੁੰਦਾ ਹੈ। ਤਾਂ ਹੁਣ ਜਦੋਂ ਦੇਖਿਆ ਜਾਂਦਾ ਅਕੀਲ ਅਖਤਰ ਬੇਸੁੱਧ ਘਰ ਦੇ ਵਿੱਚ ਪਿਆ ਹੁੰਦਾ ਹੈ। ਹੁਣ ਜਦੋਂ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ, ਸਭ ਨੂੰ ਪਤਾ ਲੱਗਦਾ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਅਕੀਲ ਅਖਤਰ ਨੂੰ ਚੱਕ ਕੇ ਸੈਕਟਰ ਛੇ ਦੇ ਨਾਗਰਿਕ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਉੱਥੇ ਦਾ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਇਹ ਤਾਂ ਮਰ ਚੁੱਕਿਆ ਹੈਗਾ। ਤਾਂ ਹੁਣ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਇਸ ਦੀ ਮੌਤ ਕਿਵੇਂ ਹੋ ਗਈ। ਪੋਸਟਮਾਰਟਮ ਕੀਤਾ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਜੋ ਲਾਸ਼ ਹੁੰਦੀ ਹੈ ਉਹ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ ਤੇ ਪਰਿਵਾਰ ਵਾਲੇ ਫੈਸਲਾ ਕਰਦੇ ਕਿ ਇਸ ਦਾ ਜੋ ਅੰਤਿਮ ਸੰਸਕਾਰ ਆ, ਯਾਨੀ ਇਸ ਨੂੰ ਜੋ ਸਪੁਰਦੇ ਖਾਕ ਕੀਤਾ ਜਾਵੇਗਾ, ਉਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਸਹਾਰਨਪੁਰ ਦਾ ਇੱਕ ਇਲਾਕਾ ਹੈ ਹਰੜਾ ਖੇੜੀ, ਜਿੱਥੋਂ ਦਾ ਮੁਹੰਮਦ ਮੁਸਤਫ਼ਾ ਰਹਿਣ ਵਾਲਾ ਸੀ, ਯਾਨੀ ਇਹਨਾਂ ਦਾ ਪਿੱਛਾ ਸੀ, ਉੱਥੇ ਕੀਤਾ ਜਾਵੇਗਾ। ਹੁਣ ਜੋ ਰਿਸ਼ਤੇਦਾਰ ਹੁੰਦੇ ਆ, ਦੋਸਤ ਮਿੱਤਰ ਹੁੰਦੇ ਆ, ਸਾਰੇ ਉਧਰ ਨੂੰ ਚੱਲ ਪੈਂਦੇ ਨੇ। ਪਰ ਇਸ ਦੇ ਨਾਲ ਨਾਲ ਇੱਧਰ ਸਪੁਰਦੇ ਖਾਕ ਹੋ ਰਿਹਾ ਸੀ ਅਕੀਲ ਅਖਤਰ ਤੇ ਨਾਲ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਸੋਲਾਂ ਮਿੰਟ ਗਿਆਰਾਂ ਸਕਿੰਟ ਦੀ, ਜਿਸ ਵਿੱਚ ਉਸ ਨੇ ਹੈਰਾਨੀਜਨਕ ਖੁਲਾਸੇ ਕੀਤੇ ਸੀ। ਹੁਣ ਇਹ ਵੀਡੀਓ ਵਾਇਰਲ ਹੁੰਦੀ ਆ ਅੱਗ ਦੀ ਤਰ੍ਹਾਂ। ਇਸ ਵਿੱਚ ਅਕੀਲ ਅਖਤਰ ਕਹਿ ਰਿਹਾ ਸੀ ਕਿ ਜੋ ਮੇਰਾ ਪਿਤਾ ਹੈ ਮੁਹੰਮਦ ਮੁਸਤਫ਼ਾ, ਉਸ ਦੇ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਨੇ। ਮੈਨੂੰ ਡੇਢ ਸਾਲ ਬਾਅਦ ਹੀ, ਵਿਆਹ ਦੇ ਡੇਢ ਸਾਲ ਬਾਅਦ ਹੀ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ। ਮੈਂ ਇਸ ਗੱਲ ਦੀ ਘੋਖ ਕਰ ਲਈ ਸੀ ਕਿ ਮੇਰੀ ਪਤਨੀ ਅਤੇ ਮੇਰੇ ਪਿਤਾ ਦੇ ਨਜਾਇਜ਼ ਸੰਬੰਧ ਨੇ। ਉਸ ਤੋਂ ਬਾਅਦ ਇੱਕ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇਹਨਾਂ ਨੂੰ ਡਰੈਸਿੰਗ ਰੂਮ ਦੇ ਕੋਲ ਆਪੱਤੀਜਨਕ ਹਾਲਤ ਦੇ ਵਿੱਚ ਵੀ ਦੇਖਿਆ ਸੀ। ਤੇ ਇੱਥੇ ਹੀ ਬਸ ਨਹੀਂ, ਇਸ ਨੇ ਕਿਹਾ ਕਿ ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੇਰੀ ਪਤਨੀ ਨੇ ਸੁਹਾਗ ਰਾਤ ਵਾਲੇ ਮੈਥੋਂ ਹੱਥ ਤੱਕ ਨਹੀਂ ਲਵਾਇਆ ਸੀ। ਜਾਣੀ ਇਹੋ ਜਿਹੀਆਂ ਗੱਲਾਂ। ਉਸਨੇ ਕਿਹਾ ਕਿ ਪਰਿਵਾਰ ਵੱਲੋਂ ਮੇਰੇ ਉੱਤੇ ਝੂਠਾ ਪਰਚਾ ਕਰਵਾਇਆ ਗਿਆ। ਮੈਂ ਕਿਤਾਬ ਪੜ੍ਹ ਰਿਹਾ ਸੀ ਤਾਂ ਪੁਲਿਸ ਵਾਲੇ ਮੈਨੂੰ ਚੱਕ ਕੇ ਲੈ ਗਏ। ਮੈਂ ਪੰਚਕੂਲਾ ਦੇ ਵਿੱਚ ਰਹਿੰਦਾ ਸੀ, ਪਰ ਮੈਨੂੰ ਚੱਕਣ Punjab ਪੁਲਿਸ ਆ ਗਈ ਤੇ ਮੇਰੇ ਪਰਿਵਾਰ ਨੇ ਮੇਰੇ ਉੱਪਰ ਇਹ ਦੋਸ਼ ਲਗਾਏ ਕਿ ਇਸ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ। ਜਾਣੀ ਪਰਿਵਾਰ ਨੇ ਹੀ ਕਿਹਾ ਕਿ ਸਾਡੇ ਬੇਟੇ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ। ਤੇ ਉਸ ਨੇ ਕਿਹਾ ਕਿ ਇਹਨਾਂ ਨੇ ਮੈਨੂੰ ਸੈਂਟਰ ਦੇ ਵਿੱਚ ਵੀ ਚੁਕਾਇਆ ਤੇ ਮੇਰੇ ਉੱਪਰ ਹੋਰ ਝੂਠੇ ਪਰਚੇ ਪਾਉਣ ਦੀ ਵੀ ਗੱਲ ਕਹੀ। ਮੈਂ ਆਪਣੀ ਮਾਂ ਅਤੇ ਆਪਣੀ ਭੈਣ ਨੂੰ ਕਮਰੇ ਦੇ ਵਿੱਚ ਬੈਠਿਆਂ ਇਹ ਗੱਲ ਕਰਦੇ ਸੁਣਿਆ ਸੀ ਕਿ ਇਸ ਦਾ ਇੰਤਜ਼ਾਮ ਕਰਨਾ ਪਵੇਗਾ। ਜਾਣੀ ਬਹੁਤ ਵੱਡੇ ਗੰਭੀਰ ਆਰੋਪ ਅਕੀਲ ਅਖਤਰ ਨੇ ਆਪਣੇ ਪਰਿਵਾਰ ਦੇ ਉੱਤੇ ਲਗਾਏ। ਇਸ ਨੇ ਕਿਹਾ ਕਿ ਮੇਰੀ ਗੈਸ ਏਜੰਸੀ ਹੈ, ਉਸ ਤੇ ਵੀ ਪੈਸੇ ਮੈਨੂੰ ਨਹੀਂ ਦਿੱਤੇ ਜਾਂਦੇ, ਉਹ ਵੀ ਮੈਥੋਂ ਖੋਹ ਲਿੱਤੇ ਜਾਂਦੇ ਨੇ। ਮੇਰੀ ਜੋ ਮਸ਼ੀਨਰੀ ਆ ਉਸ ਦਾ ਵੀ ਦੁਰਉਪਯੋਗ ਕੀਤਾ ਜਾਂਦਾ। ਉਸ ਨੇ ਆਪਣੀ ਭੈਣ ਦੇ ਉੱਪਰ ਵੀ ਸੰਗੀਨ ਆਰੋਪ ਲਗਾਏ ਸੀ। ਉਸ ਨੇ ਇਸ ਵੀਡੀਓ ਦੇ ਵਿੱਚ ਇਹ ਤੱਕ ਕਹਿ ਦਿੱਤਾ ਕਿ ਪਰਿਵਾਰ ਵਾਲਿਆਂ ਨੇ ਕਿਹਾ ਕਿ ਤੇਰੇ ਉੱਤੇ ਅਸੀਂ ਬਲਾਤਕਾਰ ਦਾ ਝੂਠਾ ਪਰਚਾ ਦਵਾਵਾਂਗੇ। ਅਕੀਲ ਅਖਤਰ ਨੇ ਆਪਣਾ ਦਰਦ ਬਿਆਨ ਕਰਦੇ ਹੋਏ ਇਹ ਵੀ ਕਿਹਾ ਕਿ ਜੇ ਮੈਨੂੰ ਕੁਝ ਹੁੰਦਾ ਹੈ, ਉਸਨੇ ਕਿਹਾ ਕਿ ਮੇਰੀ ਇੱਕ ਡਾਇਰੀ ਹੈ, ਮੈਂ ਉਸ ਵਿੱਚ ਇਹ ਸਭ ਕੁਝ ਲਿਖਾਂਗਾ। ਸੋਲਾਂ ਅਕਤੂਬਰ ਨੂੰ ਜਦੋਂ ਇਸ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਉਸ ਡਾਇਰੀ ਦੀ ਤਲਾਸ਼ ਵੀ ਕਰਦੀ ਹੈ, ਪਰ ਡਾਇਰੀ ਨਹੀਂ ਮਿਲਦੀ। ਇਹਨਾਂ ਦਾ ਇੱਕ ਗਵਾਂਢੀ ਹੁੰਦਾ ਜਿਸ ਦਾ ਨਾਮ ਸ਼ਮਸ਼ੂਦੀਨ ਚੌਧਰੀ ਹੁੰਦਾ ਹੈ। ਉਹ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੁਲਿਸ ਕਮਿਸ਼ਨਰ ਨੂੰ ਇੱਕ ਪੱਤਰ ਲਿਖਦਾ ਹੈ, ਜਿਸ ਦੇ ਵਿੱਚ ਉਹ ਲਿਖਦਾ ਹੈ ਕਿ ਇਹ ਸਾਰੇ ਮਾਮਲੇ ਦੀ ਜੋ ਤਫਤੀਸ਼ ਆ ਉਹ ਇਮਾਨਦਾਰੀ ਨਾਲ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਕੁਤਾਹੀ ਨਾ ਵਰਤੀ ਜਾਵੇ। ਪੁਲਿਸ ਫਿਰ ਉਸ ਤੋਂ ਬਾਅਦ ਇੱਥੇ ਇੱਕ ਥਾਣਾ ਹੈ ਐਮਡੀਸੀ, ਐਮਡੀਸੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਦੀ ਹੈ।
ਅਕੀਲ ਅਖਤਰ ਦੇ ਪਿਤਾ ਮੁਹੰਮਦ ਮੁਸਤਫ਼ਾ, ਉਸ ਦੀ ਮਾਂ ਰਜ਼ੀਆ ਸੁਲਤਾਨਾ, ਪਤਨੀ ਅਤੇ ਭੈਣ, ਇਹਨਾਂ ਚਾਰਾਂ ਉੱਪਰ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਜੋ ਅਕੀਲ ਅਖਤਰ ਦੀ ਮਾਂ ਰਜ਼ੀਆ ਸੁਲਤਾਨਾ ਸੀ, ਉਸ ਦੀ ਦੋ ਹਜ਼ਾਰ ਦੇ ਵਿੱਚ ਰਾਜਨੀਤੀ ਵਿੱਚ ਐਂਟਰੀ ਹੁੰਦੀ ਹੈ ਤੇ ਦੋ ਹਜ਼ਾਰ ਦੋ ਦੇ ਵਿੱਚ ਇਸ ਨੂੰ ਕਾਂਗਰਸ ਵੱਲੋਂ ਟਿਕਟ ਦਿੱਤੀ ਜਾਂਦੀ ਹੈ ਤੇ ਮਲੇਰਕੋਟਲਾ ਤੋਂ ਇਹ ਜਿੱਤ ਜਾਂਦੀ ਹੈ। ਉਸ ਤੋਂ ਬਾਅਦ ਦੋ ਹਜ਼ਾਰ ਸੱਤ ਆ ਜਾਂਦਾ ਹੈ। ਦੋ ਹਜ਼ਾਰ ਸੱਤ ਦੇ ਵਿੱਚ ਫੇਰ ਰਜ਼ੀਆ ਸੁਲਤਾਨਾ ਨੂੰ ਮਲੇਰਕੋਟਲਾ ਤੋਂ ਟਿਕਟ ਦਿੱਤੀ ਜਾਂਦੀ ਹੈ, ਫੇਰ ਜਿੱਤ ਜਾਂਦੀ ਹੈ। ਬਾਰਾਂ ਚ ਹਾਰਦੀ ਹੈ, ਸਤਾਰਾਂ ਚ ਫੇਰ ਜਿੱਤ ਜਾਂਦੀ ਹੈ। ਸਤਾਰਾਂ ਚ ਇਹ ਮੰਤਰੀ ਵੀ ਰਹਿੰਦੀ ਹੈ, ਪਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਚੋਣ ਹਾਰ ਜਾਂਦੀ ਹੈ। ਯਾਨੀ ਇਸ ਦਾ ਕੈਰੀਅਰ ਬਹੁਤ ਵੱਡਾ ਸੀ। ਤੇ ਇੱਧਰ ਜੋ ਇਸ ਦਾ ਪਤੀ ਮੁਹੰਮਦ ਮੁਸਤਫ਼ਾ ਸੀ, ਉਸ ਨੂੰ Punjab ਦਾ ਡੀਆਈਜੀ ਲਗਾਇਆ ਜਾਂਦਾ। ਮੁਹੰਮਦ ਮੁਸਤਫ਼ਾ ਉੱਨੀ ਸੌ ਪਚਾਸੀ ਦੇ ਵਿੱਚ ਆਈਪੀਐਸ ਕਰਦੇ ਨੇ ਤੇ ਇਹਨਾਂ ਨੂੰ Punjab ਦੇ ਵਿੱਚ ਨੌਕਰੀ ਦਿੱਤੀ ਜਾਂਦੀ ਹੈ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਮੁਹੰਮਦ ਮੁਸਤਫ਼ਾ ਰਿਟਾਇਰ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਬਣ ਜਾਂਦੇ ਨੇ। ਇੱਧਰ ਇਹ ਵੀ ਦੱਸਿਆ ਜਾਂਦਾ ਕਿ ਜੋ ਅਕੀਲ ਅਖਤਰ ਸੀ, ਉਸਨੇ ਵਕੀਲੀ ਕੀਤੀ ਹੋਈ ਸੀ ਤੇ ਉਹ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਸੀ, ਪਰ ਇਸ ਦੇ ਪਰਿਵਾਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਕਮੀ ਨਹੀਂ ਸੀ। ਇਸ ਕਾਰਨ ਸ਼ਾਇਦ ਇਸ ਬੰਦੇ ਨੂੰ ਨਸ਼ਿਆਂ ਦੀ ਲਤ ਲੱਗ ਗਈ ਤੇ ਇਹ ਨਸ਼ੇੜੀ ਬਣ ਗਿਆ। ਸੋਲਾਂ ਮਿੰਟ ਗਿਆਰਾਂ ਸਕਿੰਟ ਦੀ ਜੋ ਇਸ ਦੀ ਵੀਡੀਓ ਵਾਇਰਲ ਹੋਈ ਹੈ, ਉਸ ਦੇ ਨਾਲ ਨਾਲ ਇੱਕ ਤਿੰਨ ਮਿੰਟ ਦੀ ਵੀਡੀਓ ਹੋਰ ਵੀ ਵਾਇਰਲ ਹੋਈ ਹੈ। ਜੋ ਅਕੀਲ ਅਖਤਰ ਦੀ ਭੈਣ ਹੈ, ਉਸ ਨੇ ਕਿਹਾ ਕਿ ਸਾਡੇ ਪਰਿਵਾਰ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਬੜੀ ਵੱਡੀ ਸਾਜ਼ਿਸ਼ ਹੈ। ਕਿਉਂਕਿ ਅਕੀਲ ਅਖਤਰ ਦੀ ਇੱਕ ਹੋਰ ਵੀਡੀਓ ਜੋ ਤਿੰਨ ਮਿੰਟਾਂ ਦੀ ਆ, ਉਸ ਵਿੱਚ ਉਸ ਨੇ ਕਿਹਾ ਕਿ ਜੋ ਮੈਂ ਕਿਹਾ ਸੀ ਉਹ ਮੈਂ ਨਸ਼ੇ ਦੇ ਵਿੱਚ ਕਿਹਾ ਸੀ, ਐਦਾਂ ਦੀ ਕੋਈ ਗੱਲ ਨਹੀਂ, ਐਦਾਂ ਦੀ ਕੋਈ ਬਾਤ ਨਹੀਂ। ਸੋ ਉਹ ਜੋ ਵੀਡੀਓ ਝੂਠੀ ਆ, ਯਾਨੀ ਐਦਾਂ ਦੀਆਂ ਗੱਲਾਂ ਅਕੀਲ ਅਖਤਰ ਨੇ ਦੂਸਰੀ ਵੀਡੀਓ ਦੇ ਵਿੱਚ ਕੀਤੀਆਂ। ਪਰ ਜਦੋਂ ਅਕੀਲ ਅਖਤਰ ਦੀ ਮੌਤ ਹੋ ਜਾਂਦੀ ਹੈ, ਇਹ ਜੋ ਸੋਲਾਂ ਮਿੰਟ ਗਿਆਰਾਂ ਸਕਿੰਟ ਦੀ ਵੀਡੀਓ ਇਹ ਸਤਾਈ ਅਗਸਤ ਦੀ ਸੀ ਤੇ ਉਸ ਤੋਂ ਬਾਅਦ ਜਦੋਂ ਹੁਣ ਸੋਲਾਂ ਅਕਤੂਬਰ ਨੂੰ ਅਕੀਲ ਅਖਤਰ ਦੀ ਮੌਤ ਹੁੰਦੀ ਹੈ ਤਾਂ ਲੋਕ ਉਸ ਨੂੰ ਇਸ ਨਾਲ ਜੋੜ ਕੇ ਦੇਖਦੇ ਆ ਕਿ ਉਸਨੇ ਪਹਿਲਾਂ ਹੀ ਕਿਹਾ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ, ਇਹ ਮੇਰੇ ਨਾਲ ਕੁਝ ਵੀ ਕਰ ਸਕਦੇ ਆ। ਪਰ ਜੋ ਤਿੰਨ ਮਿੰਟਾਂ ਦੀ ਵੀਡੀਓ, ਉਸ ਵਿੱਚ ਉਸਨੇ ਕਿਹਾ ਕਿ ਮੈਂ ਨਸ਼ੇ ਦੀ ਹਾਲਤ ਦੇ ਵਿੱਚ ਕਹਿ ਗਿਆ, ਇਦਾਂ ਦੀ ਕੋਈ ਗੱਲ ਨਹੀਂ। ਹੁਣ ਇਹ ਤਾਂ ਤਫਤੀਸ਼ ਦਾ ਵਿਸ਼ਾ ਹੈ ਕਿ ਸੱਚ ਕੀ ਆ, ਝੂਠ ਕੀ ਹੈ, ਇਹ ਤਾਂ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਜੋ ਧੱਬਾ ਐਡੇ ਵੱਡੇ ਪਰਿਵਾਰ ਦੇ ਉੱਪਰ ਲੱਗ ਗਿਆ, ਸਾਬਕਾ DGP, ਸਾਬਕਾ ਐਮਐਲਏ ਤੇ ਜੋ ਅਕੀਲ ਅਖਤਰ ਦੀ ਭੈਣ ਸੀ ਉਸ ਨੂੰ ਚੇਅਰਪਰਸਨ ਬਣਾਇਆ ਗਿਆ ਸੀ, ਜਾਣੀ ਇਹਨਾਂ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਬਹੁਤ ਵੱਡਾ ਨਾਮ ਸੀ। ਪਰ ਇਹ ਜੋ ਇਹਨਾਂ ਉੱਪਰ ਧੱਬਾ ਲੱਗਿਆ, ਇਹ ਸ਼ਾਇਦ ਧੋਣ ਲਈ ਇਹਨਾਂ ਦੀ ਸਾਰੀ ਜ਼ਿੰਦਗੀ ਲੰਘ ਜਾਏਗੀ, ਫਿਰ ਵੀ ਸ਼ਾਇਦ ਇਹ ਧੱਬਾ ਨਹੀਂ ਲਹਿਣਾ। ਪਰ ਕਿਸੇ ਨੂੰ ਕੁਝ ਨਹੀਂ ਪਤਾ ਕਿ ਆਖਰ ਕੀ ਸੱਚ ਹੈ, ਕੀ ਝੂਠ ਹੈ, ਕੀ ਉਹ ਤਿੰਨ ਮਿੰਟਾਂ ਦੀ ਵੀਡੀਓ ਸੱਚ ਹੈ ਜਾਂ ਫਿਰ ਉਹ ਸੋਲਾਂ ਮਿੰਟ ਗਿਆਰਾਂ ਸਕਿੰਟਾਂ ਦੀ ਵੀਡੀਓ।
ਸੱਚ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬਹੁਤ ਵੱਡਾ ਪਰਿਵਾਰ ਜਿਸ ਦਾ ਬਹੁਤ ਵੱਡਾ ਨਾਮ ਸੀ, ਉਸ ਪਰਿਵਾਰ ਦੇ ਨਾਲ ਉਹ ਹੋ ਜਾਂਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ ਕਿ ਇਹ ਪਰਿਵਾਰ ਦੇ ਵਿੱਚ ਤਾਂ ਸ਼ਾਇਦ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਸ ਪਰਿਵਾਰ ਦੇ ਵਿੱਚ ਜੋ ਅੱਗ ਲੱਗੀ ਹੋਈ ਹੈ, ਇਸ ਪਰਿਵਾਰ ਦੇ ਵਿੱਚ ਜੋ ਚੱਲ ਰਿਹਾ ਉਹ ਬਹੁਤ ਹੀ ਮਾੜਾ ਚੱਲ ਰਿਹਾ। ਅਕੀਲ ਅਖਤਰ ਦੇ ਦੋ ਬੱਚੇ ਵੀ ਨੇ, ਇੱਕ ਬੇਟੀ ਅਤੇ ਇੱਕ ਬੇਟਾ। ਹੁਣ ਸ਼ਾਇਦ ਜਦੋਂ ਬੇਟੀ ਅਤੇ ਬੇਟਾ ਵੱਡੇ ਹੋਣਗੇ, ਉਹਨਾਂ ਨੂੰ ਵੀ ਇਸ ਗੱਲ ਦਾ ਸਾਹਮਣਾ ਕਰਨਾ ਪਵੇਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।